Waheguru, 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 Waheguru.
Waheguru, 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 Waheguru,
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਸੰਸਾਰ ਦੇ ਵਿੱਚ ਵੱਖ-ਵੱਖ ਤਰ੍ਹਾਂ ਦੀ ਸੋਚ ਦੇ ਲੋਕ ਹੁੰਦੇ ਨੇ ਅਤੇ ਜਿਵੇਂ ਜਿਵੇਂ ਦੀ ਕੋਈ ਸੁਸਾਇਟੀ 'ਚ ਪੈਦਾ ਹੋਇਆ ਹੁੰਦਾ, ਉਵੇਂ ਦੇ ਉਹਨੂੰ ਸੰਸਕਾਰ, ਰਹਿਣ ਸਹਿਣ ਅਤੇ ਸੋਚ ਮਿਲੀ ਹੁੰਦੀ ਅਤੇ ਉਸ ਹਿਸਾਬ ਨਾਲ ਹੀ ਉਹ ਜੀਵਨ ਆਪਣਾ ਚਲਾਈ ਜਾਂਦੇ ਨੇ। ਜਦ ਤੱਕ ਆਪਾਂ ਸਾਧੂ ਜਨਾਂ ਦੀ ਸੰਗਤ 'ਚ ਨਹੀਂ ਆਉਂਦੇ, ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਅਸਲ 'ਚ ਜੀਵਨ ਦੀ ਸੱਚਾਈ ਹੈ ਕੀ ਆ। ਅਤੇ ਸਰੀਰ ਨਾਲ ਜੁੜੇ ਹੋਣ ਕਰਕੇ ਸਾਰੇ ਜੀਵ ਬਾਹਰ ਦੀ ਪਾਠ ਪੂਜਾ ਕਰਦੇ ਨੇ। ਜਿਵੇਂ ਕੋਈ ਵਰਤ ਨੇਮ ਕਰਦਾ, ਕੋਈ ਮੱਸਿਆ ਨੂੰ ਵਰਤ ਰੱਖਦਾ, ਕੋਈ ਪੂਰਨਮਾਸ਼ੀ ਨੂੰ ਪੂਜੀ ਜਾਂਦਾ, ਕੋਈ ਕਿਸੇ ਦਿਨ ਨੂੰ ਖਾਸ ਜਾਣ ਕੇ ਦੇਵੀ ਦੇਵਤਿਆਂ ਨਾਲ ਜੋੜ ਕੇ ਉਹਨਾਂ ਦੀ ਪੂਜਾ ਕਰਦੇ ਨੇ। ਅਤੇ ਮਹਾਰਾਜ ਦੀ ਬਾਣੀ ਦੇ ਵਿੱਚ ਸਾਰਾ ਆਪਾਂ ਨੂੰ ਗਿਆਨ ਦਿੱਤਾ ਗਿਆ।
ਵੀ ਸਾਨੂੰ ਸਮਝ ਆਵੇ ਅਸੀਂ ਜੀਵਨ 'ਚ ਕੀ ਸਹੀ ਕਰ ਰਹੇ ਹਾਂ, ਕੀ ਗਲਤ ਕਰ ਰਹੇ ਹਾਂ, ਸਾਨੂੰ ਕੀ ਕਰਨਾ ਚਾਹੀਦਾ। ਕਿਉਂਕਿ ਇਹ ਸਾਰੇ ਮਨ ਦੇ ਬੰਧਨ ਨੇ ਅਤੇ ਇਹਨਾਂ ਬੰਧਨਾਂ 'ਚ ਮਨ ਫਸ ਜਾਂਦਾ। ਮਨ ਸਾਡਾ ਫਸ ਤੇ ਜਾਂਦਾ ਹੈ, ਪਰ ਇਹਨਾਂ 'ਚੋਂ ਨਿਕਲ ਨਹੀਂ ਪਾਉਂਦਾ। ਫਿਰ ਉਹ ਫਿਰ ਜਨਮ ਮਰਨ ਦੇ ਚੱਕਰ 'ਚ ਹੀ ਜੀਵ ਰਹਿੰਦਾ ਹੈ। ਵੀ ਫਿਰ ਕਦੀ 84 'ਚ ਚਲਾ ਗਿਆ, ਮਨੁੱਖਾ ਜਾਮਾ ਆਇਆ, ਉਹਨੂੰ ਫਰੀ ਮਾਈਂਡ ਹੋ ਕੇ, ਮੁਕਤ ਹੋ ਕੇ ਉਹਨੂੰ ਜੀਵਨ ਜੀਣਾ ਨਹੀਂ ਆਇਆ। ਅਤੇ ਇਹ ਜਿਹੜੇ ਵਰਤ ਨੇਮ, ਇਹ ਚੀਜ਼ਾਂ ਕਰਨੀਆਂ, ਇਹ ਸਾਰੇ ਮਨ ਦੇ ਬੰਧਨ ਨੇ, ਕਿਉਂਕਿ ਮਨ ਇਹਨਾਂ ਤੋਂ ਆਜ਼ਾਦ ਨਹੀਂ ਹੁੰਦਾ। ਅਤੇ ਕਈ ਫਿਰ ਘਰਾਂ ਦੇ ਵਿੱਚ ਕੁਲਾਂ ਚੱਲ ਪੈਂਦੀਆਂ, ਫਿਰ ਅੱਗੇ ਤੋਂ ਅੱਗੇ ਇਹ ਚੀਜ਼ਾਂ ਆਪਣੇ ਅਗਾਂਹ ਬੱਚਿਆਂ ਨੂੰ ਦਿੰਦੇ ਨੇ, ਫਿਰ ਉਹ ਆਪਣੇ ਬੱਚਿਆਂ ਨੂੰ ਦਿੰਦੇ ਨੇ। ਜੋ ਆਪਾਂ ਆਸ ਪਾਸ ਆਪਣੀ ਸੁਸਾਇਟੀ 'ਚ ਵੇਖਦੇ ਹਾਂ ਵੀ ਇਹ ਚੀਜ਼ਾਂ ਹੁੰਦੀਆਂ ਨੇ। ਜਿੱਦਾਂ ਕਈ ਬੀਬੀਆਂ ਵਰਤ ਰੱਖਦੀਆਂ ਅਤੇ ਉਹ ਅੱਗੇ ਕਹਿੰਦੀਆਂ ਹੁਣ ਮੈਂ ਆਪਣੀ ਨੂੰਹ ਨੂੰ ਦੇ ਦਿੱਤਾ, ਮੈਂ ਨਹੀਂ ਰੱਖਦੀ। ਉਹ ਫਿਰ ਅੱਗੇ ਆਪਣੇ ਇਹ ਚੀਜ਼ਾਂ ਜਿਹੜੀਆਂ ਇਸ ਤਰ੍ਹਾਂ ਕਰਦੇ ਨੇ, ਉਹ ਇੱਕ ਬੰਧਨ ਨੇ। ਹੁਣ ਵੇਖੋ, ਉਹ ਸਾਰੇ ਇੱਕੇ ਪਾਸੇ ਚਲੇ ਗਏ, ਕਿਸੇ ਨੇ ਗਿਆਨ ਨਹੀਂ ਲਿਆ ਅਤੇ ਉਹਨਾਂ ਚੀਜ਼ਾਂ ਨੂੰ ਹੀ ਉਹਨਾਂ ਨੇ ਮਨਾਂ ਨੇ ਪਰਪੱਕ ਕਰ ਲਿਆ ਹੈ। ਫੁਰਨੇ ਵਿਚਾਰ ਸਾਰੇ, ਇਹਨਾਂ ਦੀ ਕੁਛ ਰਿਐਲਿਟੀ ਨਹੀਂ ਗੀ। ਅਤੇ ਮਹਾਰਾਜ ਦੀ ਬਾਣੀ ਇਹਦੇ ਬਾਰੇ 'ਚ ਕੀ ਕਹਿੰਦੀ, ਉਹਦੇ 'ਤੇ ਆਪਾਂ ਅੱਜ ਵਿਚਾਰ ਕਰਾਂਗੇ ਵੀ ਜਿਹੜੇ ਥਿੱਤਵਾਰ ਨੂੰ ਪੂਜਦੇ ਨੇ, ਵੀ ਉਹ ਕਈ ਕਹਿੰਦੇ ਵੀ ਕਰਨਾ ਚਾਹੀਦਾ ਹੈ ਕਿ ਨਹੀਂ। ਅਤੇ ਮਹਾਰਾਜ ਦੀ ਬਾਣੀ ਥਿੱਤੀ ਹੈਗੀ ਹੈ, ਮਹਾਰਾਜ ਦੀ ਬਾਣੀ 'ਚ ਵਿਚਾਰ ਉਹਨਾਂ ਨੇ ਕਰਿਆ, ਕਹਿੰਦੇ ਵੀ ਇਹ ਹੁੰਦਾ ਕੀ ਅਸਲ 'ਚ। ਕਹਿੰਦੇ ਅਮਾਵਸ ਮਹਿ ਆਸ ਨਿਵਾਰੋ। ਅਮਾਵਸ ਕਹਿੰਦੇ ਨੇ ਮੱਸਿਆ ਨੂੰ। ਜਿਹੜੀ ਮੱਸਿਆ ਦੀ ਰਾਤ ਹੁੰਦੀ, ਉਸ ਦਿਨ ਬਹੁਤ ਹਨੇਰਾ ਹੁੰਦਾ, ਚੰਦਰਮਾ ਨਹੀਂ ਉਸ ਟਾਈਮ ਚੜ੍ਹਦਾ। ਅਤੇ ਉਹ ਕਹਿੰਦੇ ਵੀ ਜਿਹੜੀਆਂ ਸਾਡੀਆਂ ਮਨ ਦੀਆਂ ਇੱਛਾਵਾਂ ਨੇ, ਫੁਰਨੇ ਨੇ, ਜੋ ਦ੍ਰਿਸ਼ਟਮਾਨ ਨੂੰ ਲੈ ਕੇ ਆਪਾਂ ਇਹ ਪਾਠ ਪੂਜਾ ਕਰਦੇ ਨੇ, ਮਹਾਰਾਜ ਕਹਿੰਦੇ ਸਾਰੇ ਅਗਿਆਨਤਾ ਹੈ, ਇਹ ਸਾਰਾ ਹਨੇਰਾ ਹੈ। ਅਤੇ ਕਹਿੰਦੇ ਹਨੇਰਾ ਕਿੱਦਾਂ ਦਾ ਹੈ? ਜਿੱਦਾਂ ਮੱਸਿਆ ਦੀ ਰਾਤ ਹੁੰਦੀ ਆ। ਉਹ ਸਾਡੇ ਵਿੱਚ ਅਗਿਆਨਤਾ ਦਾ ਹਨੇਰਾ ਹੀ ਆ, ਦਿਨ ਵੀ ਆ ਭਾਵੇਂ, ਉਹ ਦਿਨ ਵੀ ਹਨੇਰਾ ਹੀ ਆ। ਅਤੇ ਮਹਾਰਾਜ ਕਹਿੰਦੇ ਵੀ ਤੂੰ ਜਿਹੜੀਆਂ ਖਾਹਿਸ਼ਾਂ ਪਿੱਛੇ ਲੱਗ ਕੇ ਇਹ ਚੀਜ਼ਾਂ ਨੂੰ ਕਰਦਾ ਆ, ਕੋਈ ਅਮਾਵਸ ਨੂੰ ਪੂਜਿਆ ਜਾਂ ਪੂਰਨਮਾਸ਼ੀ ਨੂੰ, ਕਹਿੰਦੇ ਸਾਰੀਆਂ ਆਪਣੇ ਅੰਦਰੋਂ ਕੱਢ ਦੇ, ਇਹਨਾਂ ਨੂੰ ਖਤਮ ਕਰ ਦੇ। ਕਹਿੰਦੇ ਅਮਾਵਸ ਮਹਿ ਆਸ ਨਿਵਾਰੋ, ਕਹਿੰਦੇ ਇਹਨਾਂ ਇੱਛਾਵਾਂ ਨੂੰ ਨਿਵਾਰ ਦੇ, ਇਹਨਾਂ ਆਸਾਂ ਨੂੰ ਛੱਡ ਦੇ। ਅੰਤਰਯਾਮੀ ਰਾਮ ਸਮਾਰੋ, ਕਹਿੰਦੇ ਉਹ ਪਰਮਾਤਮਾ ਜੋ ਸਾਰੀਆਂ ਤੇਰੇ ਦਿਲ ਦੀਆਂ ਜਾਣਦਾ ਹੈ, ਉਹ ਪਰਮਾਤਮਾ ਸਾਡੀਆਂ ਸਾਰੀਆਂ ਇੱਛਾਵਾਂ ਨੂੰ, ਲੋੜਾਂ ਨੂੰ ਸਮਝਦਾ ਵੀ ਆ ਅਤੇ ਜਾਣਦਾ ਵੀ ਆ। ਕਹਿੰਦੇ ਉਹਦੇ ਨਾਮ ਨੂੰ ਯਾਦ ਕਰ, ਉਹ ਪਰਮਾਤਮਾ ਨੂੰ ਅੰਦਰ ਸੰਭਾਲ। ਅੰਤਰਯਾਮੀ ਰਾਮ ਸਮਾਰੋ, ਸੰਭਾਲ ਉਹਨੂੰ, ਕਹਿੰਦੇ ਉਹਨੂੰ ਯਾਦ ਕਰ। ਜੀਵਤ ਪਾਵੋ ਮੋਖ ਦੁਆਰ, ਕਹਿੰਦੇ ਇਸ ਤਰ੍ਹਾਂ ਤੂੰ ਜੀਂਦਿਆਂ ਹੀ, ਜਿੰਦੇ ਜੀ ਹੀ ਮੁਕਤੀ ਦਾ ਦਰਵਾਜ਼ਾ ਪ੍ਰਾਪਤ ਕਰ ਲਏਗਾ। ਵੇਖੋ ਕਿੰਨਾ ਸੌਖਾ ਮਹਾਰਾਜ ਨੇ ਦੱਸਿਆ, ਕਿਉਂਕਿ ਇਹ ਚੀਜ਼ਾਂ ਸਾਨੂੰ ਮੁਕਤ ਨਹੀਂ ਹੋਣ ਦਿੰਦੀਆਂ ਜੋ ਇਹ ਸੰਸਾਰ ਕਰਦਾ ਹੈ। ਹੁਣ ਕਹਿੰਦੇ ਜੀਵਤ ਪਾਵੋ ਮੋਖ ਦੁਆਰ। ਮੁਕਤੀ ਕੋਈ ਬਾਹਰ ਦੀ, ਮਰਨ ਤੋਂ ਬਾਅਦ ਦੀ ਗੱਲ ਨਹੀਂ ਹੈਗੀ ਕਿ ਆਪਾਂ ਸੰਸਾਰ ਤੋਂ ਚਲੇ ਗਏ, ਸਾਡੀ ਬੋਡੀ ਦਾ ਖਾਤਮਾ ਹੋ ਗਿਆ, ਮਨ ਤਾਂ ਚਲਾ ਗਿਆ ਅੱਗੇ, ਅਤੇ ਉੱਥੇ ਜਾ ਕੇ ਤਾਂ ਆਪਾਂ ਮੁਕਤੀ ਨਹੀਂ ਵੇਖੀ ਅਤੇ ਨਾ ਉੱਥੇ ਕਿਸੇ ਨੇ ਮੁਕਤ ਹੋ ਕੇ ਆ ਕੇ ਦੱਸਿਆ ਹੀ ਵੀ ਮੈਂ ਮੁਕਤ ਹੋ ਗਿਆ। ਅਤੇ ਜਿਹੜੀ ਮੁਕਤੀ ਹੈ, ਮਹਾਰਾਜ ਕਹਿੰਦੇ ਇਹਨਾਂ ਬੰਧਨਾਂ ਤੋਂ ਹੀ ਮੁਕਤ ਕਰਨਾ ਹੀ ਮੁਕਤੀ ਆ। ਅਤੇ ਮਹਾਰਾਜ ਕਹਿੰਦੇ ਵੀ ਉਹ ਤੈਨੂੰ ਜੀਂਦੇ ਜੀ ਪ੍ਰਾਪਤ ਹੋਣੀ ਹੈ, ਉਹ ਤੈਨੂੰ ਪਤਾ ਲੱਗ ਜੂ ਵੀ ਤੂੰ ਇਹਨਾਂ ਤੋਂ ਮੁਕਤ ਹੋ ਗਿਆ। ਅਨਭਉ ਸ਼ਬਦ ਤਤ ਨਿਜ ਸਾਰ। ਕਹਿੰਦੇ ਅਨਭਉ ਸ਼ਬਦ, ਕਹਿੰਦੇ ਉੱਪਰ ਅਨਭਉ ਡਰ ਰਹਿਤ। ਕਹਿੰਦੇ ਸ਼ਬਦ ਤਤ ਨਿਜ ਸਾਰ, ਨਿਜ ਸਾਰ ਕਿ ਅਸੀਂ ਆਪਣੇ ਆਪ ਦੀ ਸਾਰ ਲੈਣੀ, ਆਪਣਾ ਗਿਆਨ ਲੈਣਾ, ਆਪਣੀ ਅਸਲੀਅਤ ਨੂੰ ਜਾਣਨਾ। ਕਹਿੰਦੇ ਪਰਮੇਸ਼ਰ ਦੇ ਨਾਮ ਦੇ ਨਾਲ ਤੂੰ ਆਪਣੇ ਅੰਦਰ ਵਾਲੇ ਤੱਤ ਨੂੰ ਜਾਣ ਲਏਗਾ, ਆਪਣੇ ਆਪ ਨੂੰ ਜਾਣ ਲਏਗਾ, ਆਪਣੀ ਅਸਲੀਅਤ ਨੂੰ ਜਾਣ ਲਏਗਾ। ਕਹਿੰਦੇ ਚਰਨ ਕਮਲ ਗੋਬਿੰਦ ਰੰਗ ਲਾਗਾ। ਕਹਿੰਦੇ ਪਰਮੇਸ਼ਰ ਦੇ ਤੂੰ ਚਰਨਾਂ ਕਮਲਾਂ ਨਾਲ ਲੱਗ ਗਿਆ ਅਤੇ ਉਹਦਾ ਰੰਗ ਤੇਰੇ ਮਨ 'ਤੇ ਲੱਗ ਜੂਗਾ, ਤੇਰੇ ਰੰਗ ਚੜ੍ਹ ਜੂਗਾ ਪਰਮੇਸ਼ਰ ਦੇ ਨਾਮ ਦਾ। ਕਹਿੰਦੇ ਸੰਤ ਪ੍ਰਸਾਦ ਭਏ ਮਨ ਨਿਰਮਲ। ਕਹਿੰਦੇ ਸਾਧੂ ਜਨਾਂ ਦੇ ਸੰਗ ਕਰਨ ਦੇ ਨਾਲ ਤੇਰਾ ਮਨ ਨਿਰਮਲ ਹੋ ਜਾਏਗਾ। ਨਿਰਮਲ ਤੋਂ ਭਾਵ ਪਵਿੱਤਰ ਹੋ ਜਾਏਗਾ। ਕਹਿੰਦੇ ਸੰਤ ਪ੍ਰਸਾਦ ਭਏ ਮਨ ਨਿਰਮਲ, ਹਰ ਕੀਰਤਨ ਮੈਂ ਅਨਦਿਨ ਜਾਗਾ। ਕਹਿੰਦੇ ਪਰਮੇਸ਼ਰ ਦੀ ਕੀਰਤੀ ਦੇ ਵਿੱਚ ਤੂੰ ਅਨਦਿਨ ਜਾਗੇਗਾ, ਭਾਵ ਦਿਨੇ ਵੀ ਅਤੇ ਰਾਤ ਵੀ। ਜੋ ਇਹ ਨਾਮ ਅਭਿਆਸ ਦਾ ਆਪਾਂ ਨੂੰ ਮਹਾਂਪੁਰਖਾਂ ਵੱਲੋਂ ਇਹ ਦੱਸਿਆ ਗਿਆ ਜੁਗਤੀ ਤਰੀਕਾ ਵੀ ਇਹਨੂੰ ਆਪਾਂ ਹਰ ਵਕਤ ਜਪਣਾ, ਆਪਣੇ ਅੰਦਰ ਨੂੰ ਟੋਲਦੇ ਵਿਚਾਰਦੇ ਰਹਿਣਾ, ਖੋਜਦੇ ਰਹਿਣਾ, ਬਈ ਇਹਦੇ ਨਾਲ ਇਹ ਆ ਕਿ ਸਾਡਾ ਮਨ ਦਿਨੇ ਰਾਤ ਜਾਗ ਰਿਹਾ। ਦਿਨੇ ਦੇ ਜਾਗਦਾ, ਫਿਰ ਰਾਤ ਵੀ ਜਾਗਦਾ ਹੈ। ਰਾਤ ਫਿਰ ਉੱਧਰ ਜਾ ਕੇ ਜਾਗਦਾ ਹੈ, ਦਿਨ ਇੱਧਰ ਜਾਗਦਾ ਹੈ। ਫਿਰ ਇੱਧਰ ਦਾ ਵੀ ਇਹਨੂੰ ਸਮਝ ਪੈ ਜਾਂਦੀ ਹੈ ਵੀ ਮੈਂ ਇੱਥੇ ਕੀ ਕਰਨ ਵਾਸਤੇ ਆਇਆ। ਕਹਿੰਦੇ ਪਰਿਵਾ ਪ੍ਰੀਤਮ ਕਰੋ ਵਿਚਾਰ। ਕਹਿੰਦੇ ਤੂੰ ਜੋ ਇਹ ਥਿੱਤਵਾਰ ਕਰਦਾ ਆ, ਇਹਨਾਂ ਦੀ ਤੂੰ ਆਪਣੇ ਅੰਦਰ ਵਿਚਾਰ ਕਰ। ਕਹਿੰਦੇ ਘਟ ਮਹਿ ਖੇਲੇ ਅਘਟ ਅਪਾਰ। ਘਟ ਕਹਿੰਦੇ ਨੇ ਇਸ ਸਰੀਰ ਨੂੰ। ਕਹਿੰਦੇ ਤੂੰ ਏਕਮ, ਦੂਜ, ਤੀਜ, ਜਿਹੜਾ ਏਕਮ ਕਹਿੰਦੇ ਜੋ ਮੱਸਿਆ ਤੋਂ ਅਗਲਾ ਦਿਨ ਹੁੰਦਾ। ਕਹਿੰਦੇ ਤੂੰ ਇਹਨਾਂ ਚੀਜ਼ਾਂ 'ਚ ਵਿਚਰਦਾ ਆ ਅਤੇ ਇਹਨਾਂ ਨੂੰ ਯਾਦ ਕਰੀ ਜਾਂਦਾ ਜੋ ਦਿਨ ਰਾਤ ਨੇ। ਕਹਿੰਦੇ ਇਹਨਾਂ ਨੂੰ ਤੂੰ ਛੱਡ ਕੇ ਆਪਣੇ ਅੰਦਰ ਵਿਚਾਰ ਕਰ ਪਰਮੇਸ਼ਰ ਦੀ। ਪ੍ਰੀਤਮ ਕਰੋ ਵਿਚਾਰ, ਪਰਮੇਸ਼ਰ ਦੀ ਵਿਚਾਰ ਕਰ, ਉਸ ਪਰਮਾਤਮਾ ਦੀ ਵਿਚਾਰ ਕਰ। ਕਹਿੰਦੇ ਘਟ ਮਹਿ ਖੇਲੇ ਅਘਟ ਅਪਾਰ। ਕਹਿੰਦੇ ਉਹ ਪਰਮਾਤਮਾ, ਘਟ ਕਹਿੰਦੇ ਸਾਡੇ ਸਰੀਰ ਨੂੰ, ਕਿਉਂਕਿ ਇਸ ਸਰੀਰ ਦੇ ਵਿੱਚ ਅਸੀਂ ਕੈਦ ਹਾਂ, ਇਹਨੂੰ ਕਹਿ ਤਾ ਸਰੀਰ। ਅਘਟ, ਉਹ ਪਰਮਾਤਮਾ ਜੋ ਸਰੀਰ ਤੋਂ ਬਾਹਰ ਵੀ ਆ। ਕਹਿੰਦੇ ਘਟ ਮਹਿ ਖੇਲੇ ਅਘਟ ਅਪਾਰ, ਕਹਿੰਦੇ ਉਹ ਬੇਅੰਤ ਪਰਮਾਤਮਾ, ਕਹਿੰਦੇ ਜੋ ਕਿਸੇ ਸੀਮਾ ਵਿੱਚ ਨਹੀਂ ਹੈਗਾ, ਅਸੀਂ ਤਾਂ ਇਹਦੇ ਸੀਮਾ ਦੇ ਵਿੱਚ ਹਾਂ। ਕਹਿੰਦੇ ਅਪਾਰ, ਜਿਹਦਾ ਕੋਈ ਦੂਜਾ ਸਿਰਾ ਨਹੀਂ ਆ, ਭਾਵ ਇੰਨਾ ਫੈਲਿਆ ਹੋਇਆ ਅਤੇ ਇੰਨਾ ਰਮਿਆ ਹੋਇਆ ਜਿਹਦਾ ਕੋਈ ਆਦਿ ਅੰਤ ਨਹੀਂ ਹੈਗਾ। ਕਹਿੰਦੇ ਉਹ ਪਰਮਾਤਮਾ ਤੇਰੇ ਸਰੀਰ ਦੇ ਵਿੱਚ ਖੇਡ ਰਿਹਾ। ਵੇਖੋ ਮਹਾਰਾਜ ਨੇ ਕਿੱਡੀ ਵੱਡੀ ਗੱਲ ਕਹੀ ਵੀ ਜਿਸ ਪਰਮਾਤਮਾ ਨੂੰ ਅਸੀਂ ਸਾਡੀ ਸਮਝ ਤੋਂ ਪਰੇ ਆ ਨਾ, ਸਾਡੀ ਨਾ ਚਿੱਤ 'ਚ ਆ ਅਤੇ ਨਾ ਸਾਡੀ ਸਮਝ 'ਚ ਹੀ ਆ। ਹੁਣ ਮਹਾਰਾਜ ਕਹਿੰਦੇ ਤੂੰ ਇਹ ਚੀਜ਼ਾਂ ਨੂੰ ਛੱਡ ਦੇ ਅਤੇ ਤੂੰ ਕੀ ਦੇਖੇਂਗਾ ਕਿ ਤੇਰੇ ਇਸ ਸਰੀਰ ਦੇ ਵਿੱਚ ਉਹ ਬੇਅੰਤ ਅਤੇ ਅਪਾਰ, ਉਹ ਐਡਾ ਵੱਡਾ ਪਰਮਾਤਮਾ ਤੇਰੇ ਸਰੀਰ ਦੇ ਵਿੱਚ ਖੇਡ ਰਿਹਾ। ਕਹਿੰਦੇ ਘਟ ਮਹਿ ਖੇਲੇ ਅਘਟ ਅਪਾਰ, ਕਹਿੰਦੇ ਕਾਲ ਕਲਪਨਾ ਕਦੇ ਨਾ ਖਾਏ, ਆਦਿ ਪੁਰਖ ਮਹਿ ਰਹੇ ਸਮਾਏ। ਕਹਿੰਦੇ ਜਿਸ ਵੀ ਇਨਸਾਨ ਨੂੰ ਉਹ ਪਰਮੇਸ਼ਰ ਦਾ ਗਿਆਨ ਹੋ ਜਾਂਦਾ ਹੈ, ਕਹਿੰਦੇ ਉਹਨੂੰ ਕਾਲ ਕਲਪਨਾ ਕਦੇ ਨਹੀਂ ਖਾਂਦੀ, ਉਹ ਕੋਈ ਕਲਪਨਾ ਨਹੀਂ ਕਰਦਾ ਕਿਸੇ ਵੀ ਚੀਜ਼ ਦੀ। ਕਹਿੰਦੇ ਕਾਲ ਉਹਦੇ ਨੇੜੇ ਨਹੀਂ ਆਉਂਦਾ, ਉਹਨੂੰ ਦੁੱਖ ਨਹੀਂ ਦਿੰਦਾ ਕਾਲ। ਕਹਿੰਦੇ ਕਾਲ ਕਲਪਨਾ ਕਦੇ ਨਾ ਖਾਏ, ਆਦਿ ਪੁਰਖ ਮਹਿ ਰਹੇ ਸਮਾਏ। ਜਿਹੜੇ ਜੀਵ ਉਸ ਆਦਿ ਪੁਰਖ ਦੇ ਵਿੱਚ ਸਮਾਏ ਰਹਿੰਦੇ ਨੇ, ਜਿਨ੍ਹਾਂ ਨੂੰ ਭੇਤ ਆ ਜਾਂਦਾ ਵੀ ਪਰਮਾਤਮਾ ਮੇਰੇ ਅੰਦਰ ਵੀ ਆ ਅਤੇ ਬਾਹਰ ਵੀ ਆ। ਜੋ ਵੀ ਹੁਣ ਆਪਾਂ ਸਾਰੇ ਬੈਠ ਕੇ ਜਦ ਜਦ ਦੇ ਆਪਾਂ ਬੈਠੇ ਹਾਂ, ਆਪਾਂ ਸਿਮਰਨ ਕੀਤਾ, ਆਪਣੇ ਅੰਦਰ ਦੇਖਿਆ, ਆਪਣੇ ਸਵਾਸਾਂ ਨੂੰ ਚੈੱਕ ਕੀਤਾ ਵੀ ਪਰਮਾਤਮਾ ਕਿਵੇਂ ਸਾਡੇ ਸਵਾਸਾਂ ਨੂੰ ਚਲਾ ਰਹੇ ਨੇ, ਸਾਡੇ ਸਵਾਸਾਂ ਦੀ ਡੋਰ ਕਿੱਦਾਂ ਉਹਦੇ ਹੱਥ ਵਿੱਚ ਆ, ਸਾਡੇ ਦਿਲ ਦੀ ਧੜਕਣ ਦੇ ਵਿੱਚ ਕਿਸ ਤਰ੍ਹਾਂ ਪਰਮਾਤਮਾ ਸਾਨੂੰ ਚਲਾ ਰਿਹਾ, ਸਾਡੇ ਵੱਸ ਰਿਹਾ। ਅਤੇ ਉਹ ਸਾਰਾ ਕਹਿੰਦੇ ਵੀ ਇਹ ਸਮਝ 'ਚ ਆ ਜਾਏਗਾ ਵੀ ਉਹ ਪਰਮਾਤਮਾ ਕਿੱਦਾਂ ਤੇਰੇ ਅੰਦਰ ਖੇਡ ਰਿਹਾ। ਕਹਿੰਦੇ ਤੂੰ ਕਿਵੇਂ ਉਸ ਪਰਮੇਸ਼ਰ ਦੇ ਵਿੱਚ ਸਮਾਇਆ ਅਤੇ ਉਹ ਤੇਰੇ 'ਚ ਸਮਾਇਆ ਹੈ, ਇਹ ਤੈਨੂੰ ਜਾਣਕਾਰੀ ਹੋ ਜਾਏਗੀ। ਕਹਿੰਦੇ ਦੁਤੀਆ ਦੁਹ ਕਰ ਜਾਣੈ ਅੰਗ। ਕਹਿੰਦੇ ਦੂਸਰਾ ਤੈਨੂੰ ਇਹ ਪਤਾ ਲੱਗੇਗਾ ਵੀ ਜਿਹੜੀ ਤੂੰ ਬਾਹਰ ਦੀ ਦੂਜੀ ਤਿੱਥ ਮਨਾਉਂਦਾ ਹੈ, ਉਹ ਤੈਨੂੰ ਆਪਣਾ ਪਤਾ ਲੱਗੇਗਾ ਵੀ ਤੇਰੇ ਸਰੀਰ ਦੇ ਅੰਦਰ ਸਾਰੇ ਜਿਹੜੀ ਸਰੀਰ ਦੀ ਖੇਡ ਚੱਲ ਰਹੀ ਆ, ਉਹ ਕਿੱਦਾਂ ਪਰਮੇਸ਼ਰ ਦੇ ਵਿੱਚ ਚੱਲ ਰਹੀ ਆ। ਦੁਤੀਆ ਦੁਹ ਕਰ ਜਾਣੈ ਅੰਗ, ਅੰਗ ਸੰਗ ਹੋਣਾ ਮਤਲਬ ਬਈ ਬਿਲਕੁਲ ਨੇੜੇ ਹੋਣਾ। ਕਹਿੰਦੇ ਮਾਇਆ ਬ੍ਰਹਮ ਰਮੇ ਸਭ ਸੰਗ।
ਕਹਿੰਦੇ ਤੈਨੂੰ ਇਹ ਸਮਝ ਆ ਜਾਏਗੀ ਵੀ ਮਾਇਆ ਅਤੇ ਬ੍ਰਹਮ, ਕਿਉਂਕਿ ਮਾਇਆ ਵੀ ਵਿੱਚ ਰਮੀ ਹੋਈ ਪਰਮੇਸ਼ਰ ਦੇ ਅਤੇ ਬ੍ਰਹਮ ਜਿਹੜਾ ਉਹ ਮਾਇਆ 'ਚ ਰਮਿਆ ਹੋਇਆ, ਦੋਵਾਂ ਦੀ ਆਪਸ 'ਚ ਕਿੱਦਾਂ ਖੇਡ ਚੱਲ ਰਹੀ ਆ। ਮਾਇਆ ਹੋ ਗਿਆ ਸਾਡਾ ਸਰੀਰ ਅਤੇ ਜਿਹੜੀ ਅੰਦਰ ਸਾਡੇ ਸ਼ਕਤੀ ਚੱਲ ਰਹੀ ਆ ਉਹ ਬ੍ਰਹਮ ਦੀ ਚੱਲ ਰਹੀ ਆ। ਕਹਿੰਦੇ ਦੂਜਾ ਤੈਨੂੰ ਇਹ ਪਤਾ ਲੱਗੇਗਾ, ਪਰ ਕਹਿੰਦੇ ਜਿਹੜਾ ਜੀਵ ਬਾਹਰ ਦੇ ਨਾਲ ਜੁੜਿਆ ਉਹ ਏਕਮ ਦੂਜਕ ਤੀਜਕ ਜੋ ਵੀ ਆ ਉਹ ਬਾਹਰ ਦੇ ਮਨਾਉਂਦਾ ਹੈ। ਕਿ ਮਹਾਰਾਜ ਨੇ ਇਹਨੂੰ ਅੰਦਰ ਨਾਲ ਜੋੜਿਆ, ਸਾਡੇ ਸਰੀਰ ਨਾਲ, ਸਰੀਰ ਅੰਦਰ ਵਸਣ ਵਾਲੇ ਨਾਲ, ਵੀ ਤੂੰ ਇੱਕ ਨੰਬਰ 'ਤੇ, ਦੋ ਨੰਬਰ 'ਤੇ ਇਹਨਾਂ ਨੂੰ ਜੋੜ, ਅਗਿਆਨ ਨੂੰ ਜੋੜ। ਅਮਾਵਸ 'ਤੇ ਜੋ ਤੂੰ ਕਰਦਾ ਉਹਨੂੰ ਛੱਡ ਕੇ ਤੂੰ ਆਪਣੇ ਅੰਦਰ ਦੀ ਅਗਿਆਨਤਾ ਦੇ ਹਨੇਰੇ ਨੂੰ ਛੱਡ। ਅੱਗੇ ਕਹਿੰਦੇ ਨਾ ਉਹ ਬੜੇ ਨਾ ਘਟਤਾ ਜਾਏ। ਹੁਣ ਘਟਦਾ ਵੱਧਦਾ ਕੌਣ ਆ? ਚੰਦਰਮਾ। ਅਤੇ ਉਹਨੂੰ ਘਟਦੇ ਵੱਧਦੇ ਨੂੰ ਪੂਜਦੇ ਆ ਵੀ ਇਹ ਅੱਜ ਪੂਰਨਮਾਸ਼ੀ ਆ ਗਈ ਜੀ। ਅੱਜ ਪਿੱਛੇ ਆਪਾਂ ਪੜ੍ਹਿਆ ਵੀ ਪਹਿਲ ਹੁੰਦੀ ਹੈ, ਦੂਜ ਹੁੰਦੀ, ਤੀਜ ਹੁੰਦੀ, ਉਹਨੂੰ 3 ਦਿਨ ਉਹਨੂੰ ਲੋਕ ਦੇਖਦੇ ਨੇ, ਕਰਦੇ ਨੇ ਵੀ ਥੋੜ੍ਹਾ ਥੋੜ੍ਹਾ ਉਹ ਬਾਹਰ ਦਿਖਦਾ ਹੈ। ਹੁਣ ਕਹਿੰਦੇ ਜਿਹੜਾ ਪਰਮਾਤਮਾ ਤੇਰੇ ਅੰਦਰ ਵੱਸਦਾ ਹੈ ਨਾ, ਕਹਿੰਦੇ ਉਹ ਤਾਂ ਨਾ ਘਟਦਾ ਆ ਨਾ ਵੱਧਦਾ ਆ। ਅਤੇ ਇਹਦਾ ਮਤਲਬ ਪਰਮਾਤਮਾ ਚੰਦਰਮਾ ਤਾਂ ਨਹੀਂ ਨਾ ਹੋਇਆ ਵੀ ਜਿਹੜਾ ਕਦੀ ਘੱਟ ਗਿਆ ਅਤੇ ਕਦੀ ਵੱਧ ਗਿਆ। ਹੁਣ ਕਹਿੰਦੇ ਉਹ ਪਰਮਾਤਮਾ ਦੀ ਭਗਤੀ ਨਹੀਂ ਆ, ਜੇ ਤੂੰ ਆਪਣੇ ਅੰਦਰ ਜੁੜੇਗਾ ਤਾਂ ਇਹ ਪਰਮਾਤਮਾ ਦੀ ਭਗਤੀ ਆ ਕਿ ਤੈਨੂੰ ਪਤਾ ਲੱਗੇਗਾ ਪਰਮਾਤਮਾ ਤਾਂ ਕਦੀ ਘਟਦਾ ਵੱਧਦਾ ਨਹੀਂ, ਉਹ ਤਾਂ ਇੱਕ ਰਸ ਸਾਰੇ ਸਮਾਇਆ ਹੋਇਆ, ਰਮਿਆ ਹੋਇਆ। ਉਹਦੀ ਤਾਂ ਜਿਹੜੀ ਕਹਿ ਲਓ ਕਿ ਸ਼ਕਤੀ ਉਹ ਸਾਰੇ ਕਿੱਦਾਂ ਇੱਕ ਰਸ ਚੱਲ ਰਹੀ ਆ ਸਾਰੇ ਸਰੀਰਾਂ ਦੇ ਵਿੱਚ, ਸਾਰੇ ਬ੍ਰਹਿਮੰਡ ਦੇ ਵਿੱਚ, ਸਾਰੇ ਪੇੜ ਪੌਦਿਆਂ ਵਿੱਚ, ਸਾਰੇ ਪਾਸੇ ਉਹਦੀ ਸ਼ਕਤੀ ਰਮੀ ਪਈ ਆ। ਕਹਿੰਦੇ ਅਕੁਲ ਨਿਰੰਜਨ ਏਕੈ ਭਾਏ। ਕਹਿੰਦੇ ਉਹ ਪਰਮਾਤਮਾ ਅਕੁੱਲ, ਜਿਹਦੀ ਕੋਈ ਕੁੱਲ ਨਹੀਂ ਹੈ। ਜਿੱਦਾਂ ਇਨਸਾਨਾਂ ਦੇ ਤਾਂ ਖਾਨਦਾਨੀਆਂ ਕਿੱਦਾਂ ਚੱਲਦੀਆਂ ਨਾ, ਕਹਿੰਦੇ ਅਕੁੱਲ ਭਾਵ ਉਹ ਜਦੋਂ ਜਦੋਂ ਸੰਸਾਰ ਨਹੀਂ ਸੀ ਉਹ ਉਦੋਂ ਵੀ ਸੀਗਾ ਅਤੇ ਹੁਣ ਸੰਸਾਰ ਬਣ ਗਿਆ, ਉਹ ਫਿਰ ਵੀ ਪਰਮੇਸ਼ਰ ਵਿੱਚ ਰਮਿਆ ਹੋਇਆ, ਵੀ ਉਹਦੀ ਕੋਈ ਖਾਸ ਕੁੱਲ ਨਹੀਂ ਹੈਗੀ। ਨਿਰੰਜਣ ਮਾਇਆ ਤੋਂ ਰਹਿਤ। ਕਹਿੰਦੇ ਏਕੇ ਭਾਏ, ਕਹਿੰਦੇ ਉਹ ਸਦਾ ਇੱਕੋ ਹੀ ਆ। ਜਦੋਂ ਤੋਂ ਪਰਮੇਸ਼ਰ ਸੰਸਾਰ ਬਣਿਆ ਹੈ ਅਤੇ ਢਹਿੰਦਾ ਰਹਿੰਦਾ, ਪਰ ਉਹ ਆਦਿ ਜਿਹੜਾ ਪਰਮੇਸ਼ਰ ਆ ਉਹ ਸ਼ੁਰੂ ਤੋਂ ਲੈ ਕੇ ਹੁਣ ਤੱਕ ਇੱਕ ਰਸ ਹੀ ਚੱਲ ਰਿਹਾ, ਉਹਦੇ ਵਿੱਚ ਕਦੀ ਕੋਈ ਚੇਂਜ ਨਹੀਂ ਆਇਆ। ਪਰ ਸੰਸਾਰ ਦੇ ਵਿੱਚ ਬਹੁਤ ਚੇਂਜਸ ਆਉਂਦੇ ਨੇ। ਕਹਿੰਦੇ ਤ੍ਰਿਤੀਆ ਤੀਨੇ ਸਮ ਕਰ ਲਿਆਵੇ। ਹੁਣ ਕਹਿੰਦੇ ਜਿਹੜੇ ਤੀਜ ਮਨਾਉਂਦੇ ਨੇ ਵੀ ਤੀਸਰੇ ਦਿਨ ਦੀ ਫਿਰ ਉਹ ਪੂਜਾ ਵਰਤ ਨੇਮ ਕਰਦੇ ਨੇ, ਕਹਿੰਦੇ ਤੂੰ ਆਪਣੇ ਅੰਦਰ ਇਹ ਸਾਰੇ ਨੂੰ ਤੋਲ ਕੇ ਦੇਖ ਹੁਣ ਤ੍ਰਿਤੀਆ ਜਿਹੜੇ ਆ ਜਾਂਦੇ ਆ ਵੀ ਤਿੰਨ ਤਰ੍ਹਾਂ ਦੀ ਮਾਇਆ, ਵੀ ਮਾਇਆ ਜਿਹੜੀ ਤ੍ਰੈ ਗੁਣਾਂ ਵਿੱਚ ਤੇਰਾ ਜਾਂ ਕਹਿ ਲਓ ਵੀ ਮਨ ਜਿਹੜਾ ਉਹਨੂੰ ਉਸ 'ਚੋਂ ਕੱਢਣਾ, ਕਹਿੰਦੇ ਉਹ ਤੈਨੂੰ ਕੱਢਣਾ ਨਹੀਂ ਆਇਆ ਕਿ ਉਹਨਾਂ 'ਚੋਂ ਮਨ ਨੂੰ ਆਪਾਂ ਕਿੱਦਾਂ ਕੱਢ ਕੇ ਲਿਆਉਣਾ ਆ। ਅਤੇ ਅੱਗੇ ਮਹਾਰਾਜ ਕਹਿੰਦੇ ਆਨੰਦ ਮੂਲ ਪਰਮਪਦ ਪਾਵੇ। ਕਹਿੰਦੇ ਜਦੋਂ ਤੈਨੂੰ ਇਹ ਸਾਰੇ ਪਰਮੇਸ਼ਰ ਦੇ ਸਿਸਟਮ ਦਾ ਪਤਾ ਲੱਗ ਗਿਆ, ਕਹਿੰਦੇ ਤੂੰ ਫਿਰ ਆਨੰਦ ਜਿਹੜਾ ਪਰਮੇਸ਼ਰ ਆਨੰਦ ਵਿੱਚ ਆਨੰਦ ਰੂਪ ਆ, ਆਨੰਦ ਮੂਲ ਪਰਮਪਦ ਪਾਵੇ। ਕਹਿੰਦੇ ਉਹ ਮੂਲ ਸਾਡਾ ਜਿਹੜਾ ਮੁੱਢ ਆ, ਤੂੰ ਉਹਨੂੰ ਮਿਲ ਲਏਗਾ ਅਤੇ ਪਰਮ ਪਦਵੀ ਨੂੰ ਪ੍ਰਾਪਤ ਕਰ ਲਏਗਾ। ਇਹ ਮਹਾਰਾਜ ਨੇ ਤਰੀਕਾ ਦੱਸਿਆ ਆ ਵੀ ਆਪਾਂ ਜਿਹੜੇ ਲੋਕ ਇਹਨਾਂ ਚੀਜ਼ਾਂ ਨੂੰ ਮੰਨਦੇ ਨੇ, ਇਹਦੇ ਵਿੱਚ ਹੀ ਜਿਨ੍ਹਾਂ ਦੀ ਸੁਰਤ ਆ, ਬਈ ਉਹਨਾਂ ਨੇ ਕਦੀ ਆਪਣਾ ਗਿਆਨ ਨਹੀਂ ਲੈਂਦੇ, ਕਦੀ ਪਰਮੇਸ਼ਰ ਦਾ ਗਿਆਨ ਨਹੀਂ ਲੈਂਦੇ। ਪਰਮੇਸ਼ਰ ਦਾ ਗਿਆਨ ਇਸ ਤੋਂ ਉੱਪਰ ਆ, ਇਹ ਸੰਸਾਰ ਤੱਕ ਨੇ ਇਹ ਚੀਜ਼ਾਂ। ਹੁਣ ਅੱਗੇ ਮਹਾਰਾਜ ਕਹਿੰਦੇ ਸਾਧ ਸੰਗਤ ਉਪਜੈ ਵਿਸ਼ਵਾਸ। ਹੁਣ ਜੇ ਆਪਾਂ ਆਪਣੇ ਹਿਸਾਬ ਨਾਲ ਖੋਜੀ ਜਾਂਦੇ ਹਾਂ ਤਾਂ ਆਪਣਾ ਇਹਨਾਂ ਚੀਜ਼ਾਂ 'ਤੇ ਕਦੀ ਵਿਸ਼ਵਾਸ ਨਹੀਂ ਬਣਦਾ, ਸਾਡਾ ਆਪਣੇ 'ਤੇ ਨਹੀਂ ਬਣਦਾ ਵੀ ਅਸੀਂ ਠੀਕ ਹਾਂ ਕਿ ਗਲਤ ਹਾਂ, ਵੀ ਜੋ ਵੀ ਇਹ ਕਰ ਰਹੇ ਹਾਂ ਅਸੀਂ ਸਹੀ ਹਾਂ ਕਿ ਗਲਤ ਆ। ਉਹ ਸਾਡੀ ਜਿਹੜੀ ਵਿਚਾਰਧਾਰਾ ਵੱਖਰੀ ਹੋ ਜਾਂਦੀ ਆ। ਅਤੇ ਜਦੋਂ ਆਪਾਂ ਸਾਧ ਸੰਗਤ 'ਚ ਆ ਕੇ ਬੈਠਦੇ ਹਾਂ, ਫਿਰ ਸਾਨੂੰ ਆਪਣੇ ਆਪ ਦੀ ਵੀ ਸੋਝੀ ਪੈਂਦੀ ਆ ਵੀ ਸਾਧ ਸੰਗਤ ਦੇ ਵਿੱਚ ਦੂਜਿਆਂ ਦੇ ਵੀ ਪ੍ਰੈਕਟੀਕਲ ਹੁੰਦੇ ਨੇ ਸਾਰੇ। ਜਦੋਂ ਮਿਲ ਕੇ ਆਪਾਂ ਉਸ ਵਿਚਾਰ 'ਤੇ ਡਿਸਕਸ ਕਰਦੇ, ਫਿਰ ਆਪਾਂ ਨੂੰ ਪਤਾ ਲੱਗਦਾ ਵੀ ਸਹੀ ਕੀ ਆ ਅਤੇ ਗਲਤ ਕੀ ਆ। ਫਿਰ ਸਾਡਾ ਵਿਸ਼ਵਾਸ ਉਪਜਦਾ ਹੈ। ਜਦੋਂ ਫਿਰ ਅਸੀਂ ਫਿਰ ਇਹਨਾਂ ਚੀਜ਼ਾਂ ਨੂੰ ਛੱਡਣ ਵਾਸਤੇ ਤਿਆਰ ਹੋ ਜਾਂਦੇ ਹਾਂ ਵੀ ਇਹ ਜੋ ਜਿਹ 'ਚ ਅਸੀਂ ਵਿਚਰ ਰਹੇ ਹਾਂ ਇਹ ਠੀਕ ਨਹੀਂ ਆ, ਸਾਡੇ ਮਨ ਵਾਸਤੇ ਬੰਧਨ ਨੇ। ਕਹਿੰਦੇ ਸਾਧ ਸੰਗਤ ਉਪਜੈ ਵਿਸ਼ਵਾਸ। ਕਹਿੰਦੇ ਸਾਧ ਸੰਗਤ ਦਾ ਕੀ ਫਲ ਮਿਲਦਾ ਆ ਵੀ ਸਾਡਾ ਵਿਸ਼ਵਾਸ ਉਪਜਦਾ ਆ, ਪੱਕਾ ਹੁੰਦਾ ਆ। ਬਾਹਰ ਭੀਤਰ ਸਦਾ ਪ੍ਰਕਾਸ਼। ਕਹਿੰਦੇ ਸਾਧ ਸੰਗਤ ਵਿੱਚ ਆ ਕੇ ਹੋਰ ਸਾਨੂੰ ਕੀ ਪਤਾ ਲੱਗਦਾ ਹੈ ਕਿ ਸਾਡੇ ਤੇ ਅੰਦਰ ਵੀ ਪ੍ਰਕਾਸ਼ ਆ ਅਤੇ ਸਾਡੇ ਬਾਹਰ ਵੀ ਪ੍ਰਕਾਸ਼ ਆ, ਸਾਡੇ ਅੰਦਰ ਵੀ ਪਰਮਾਤਮਾ ਅਤੇ ਸਾਡੇ ਬਾਹਰ ਵੀ ਪਰਮਾਤਮਾ ਆ। ਉੱਦਾਂ ਹੀ ਅਗਿਆਨਤਾ ਦੇ ਵਿੱਚ ਅਦ੍ਰਿਸ਼ਟਮਾਨ ਦੀ ਪੂਜਾ ਕਰੀ ਜਾਂਦੇ ਹਾਂ। ਕਹਿੰਦੇ ਚੌਥੇ ਚੰਚਲ ਮਨ ਕੋ ਗਹੋ। ਹੁਣ ਕਹਿੰਦੇ ਇਹਨਾਂ ਤਿੰਨਾਂ ਚੋਂ ਨਿਕਲ ਕੇ ਕਹਿੰਦੇ ਹੁਣ ਚੌਥੇ ਨੰਬਰ 'ਤੇ ਤੂੰ ਕੀ ਕਰਨਾ? ਕਹਿੰਦੇ ਆਪਣੇ ਚੰਚਲ ਮਨ ਦਾ ਨਿਰੀਖਣ ਕਰ ਵੀ ਜਿਹੜਾ ਸਾਡਾ ਮਨ ਚੰਚਲਤਾਈ ਦੇ ਵਿੱਚ ਇੱਧਰ ਉੱਧਰ ਭਟਕਦਾ ਫਿਰਦਾ ਆ, ਕਹਿੰਦੇ ਉਹਦਾ ਨਿਰੀਖਣ ਕਰ। ਕਾਮ ਕ੍ਰੋਧ ਸੰਗ ਕਬੂ ਨਾ ਬਹੋ। ਕਹਿੰਦੇ ਆਪਣੇ ਮਨ ਨੂੰ ਰੋਕ ਕੇ ਰੱਖ, ਉਹਨੂੰ ਕਦੇ ਵੀ ਕਾਮ ਕ੍ਰੋਧ ਲੋਭ ਮੋਹ ਹੰਕਾਰ ਦਾ ਸੰਗ ਨਾ ਕਰਨ ਦੇ।
ਇਹਨਾਂ ਚੀਜ਼ਾਂ ਤੋਂ ਵਰਜ। ਕਹਿੰਦੇ ਜਲ ਥਲ ਮਾਹੈ ਆਪੇ ਆਪ। ਕਹਿੰਦੇ ਹੁਣ ਜਦੋਂ ਤੂੰ ਕਾਮ ਕ੍ਰੋਧ ਦਾ ਸੰਗ ਮਨ ਤੂੰ ਛਡਾ ਲਏਗਾ, ਮਨ ਉਹਨਾਂ ਦਾ ਸੰਗ ਨਹੀਂ ਕਰੇਗਾ, ਤੇ ਕਹਿੰਦੇ ਤੈਨੂੰ ਕੀ ਪ੍ਰਤੀਤ ਹੋਏਗਾ? ਕਹਿੰਦੇ ਤੈਨੂੰ ਇਹ ਪ੍ਰਤੀਤ ਹੋਏਗਾ, ਜਲ ਥਲ ਮਾਹੇ ਆਪੇ ਆਪ, ਵੀ ਉਹ ਪਰਮਾਤਮਾ ਜਲ ਦੇ ਵਿੱਚ ਵੀ ਆ ਤੇ ਥਲ ਦੇ ਵਿੱਚ ਵੀ ਆ, ਧਰਤੀ ਵੀ ਉਹਦੇ ਵਿੱਚ ਆ ਤੇ ਪਾਣੀ ਵੀ ਉਹਦੇ ਵਿੱਚ ਆ। ਪਾਂਚੇ ਪੰਚ ਤੱਤ ਵਿਸਥਾਰ। ਤੇ ਇਹ ਸਾਰਾ ਜੋ ਸੰਸਾਰ ਬਣਿਆ ਆ, ਸਾਰਾ ਜੋ ਵਿਸਥਾਰ ਹੋਇਆ, ਇਹ ਪੰਜਾਂ ਤੱਤਾਂ ਦਾ ਹੋਇਆ ਆ। ਕਨਕ ਕਾਮਨੀ ਜੁਗ ਵਿਵਹਾਰ। ਕਹਿੰਦੇ ਇਸ ਸੰਸਾਰ ਦੇ ਵਿੱਚ ਵਿਹਾਰ ਚੱਲ ਰਿਹਾ ਹੈ। ਇੱਕ ਨੂੰ ਔਰਤ ਬਣਾ ਤਾ ਤੇ ਇੱਕ ਨੂੰ ਮਰਦ ਬਣਾ ਤਾ। ਕਹਿੰਦੇ ਇਸ ਸੰਸਾਰ ਦੇ ਵਿੱਚ ਦੋ ਵਿਹਾਰ ਚੱਲ ਰਹੇ ਨੇ। ਕਹਿੰਦੇ ਕਨਕ ਕਾਮਨੀ ਜੁਗ ਵਿਵਹਾਰ, ਕਹਿੰਦੇ ਪ੍ਰੇਮ ਸੁਧਾ ਰਸ ਪੀਵੈ ਕੋਇ। ਕਹਿੰਦੇ ਹੁਣ ਚੌਥੇ ਪਦ 'ਚ ਆ ਕੇ ਕਹਿੰਦੇ ਉਹ ਪਰਮੇਸ਼ਰ ਦੇ ਨਾਲ, ਉਹ ਪਰਮੇਸ਼ਰ ਨੂੰ ਪੁਰਸ਼ ਕਹਿ ਤਾ। ਆਮ ਤੇ ਨਾਰੀ ਸੰਸਾਰ ਮਰਦ ਔਰਤ ਦਾ ਰਿਸ਼ਤਾ ਬਣਾ ਤਾ, ਪਰ ਮਹਾਰਾਜ ਦੀ ਬਾਣੀ ਕਹਿੰਦੀ ਕਿ ਜਿਹੜੇ ਮਰਦ ਨੇ ਉਹ ਵੀ ਇਸਤਰੀਆਂ ਹੀ ਨੇ। ਇਹ ਇਸਤਰੀਆਂ ਹੀ ਸਾਰੀਆਂ ਬਣਾਈਆਂ ਨੇ, ਪਰ ਜਿਹੜਾ ਮਰਦ ਆ, ਮਹਾਰਾਜ ਕਹਿੰਦੇ ਪੁਰਸ਼ ਆ, ਉਹ ਕੌਣ ਆ? ਵਾਹਿਗੁਰੂ ਅਕਾਲ ਪੁਰਖ ਆਪ। ਹੁਣ ਕਹਿੰਦੇ ਇਸ ਸੰਸਾਰ ਦੇ ਵਿੱਚ ਜੇ ਇੱਕ ਪੁਰਸ਼ ਆ ਤੇ ਉਹ ਪਰਮਾਤਮਾ ਹੈ। ਕਹਿੰਦੇ ਉਸ ਪਰਮਾਤਮਾ ਦੇ ਪ੍ਰੇਮ ਦਾ ਸੁਧਾ ਰਸ ਪੀ, ਉਹਦੇ ਨਾਮ ਦਾ ਰਸ ਪੀ। ਕਹਿੰਦੇ ਪ੍ਰੇਮ ਸੁਧਾ ਰਸ ਪੀਵੇ ਕੋਇ, ਪਰ ਮਹਾਰਾਜ ਕਹਿੰਦੇ ਵਿਰਲਾ ਹੀ ਕੋਈ ਪੀਂਦਾ ਹੈ, ਕਿਉਂਕਿ ਸੰਸਾਰ ਦੇ ਵਿੱਚੋਂ ਉੱਪਰ ਕੋਈ ਕੋਈ ਉੱਠਦਾ ਹੈ। ਸਭ ਜਿਹੜੇ ਉਹ ਇੱਕ ਦੂਜੇ ਦੇ ਮੋਹ ਮਾਇਆ ਦੇ ਜਾਲ 'ਚ ਹੀ ਫਸੇ ਨੇ ਤੇ ਉਸ ਤੋਂ ਉੱਪਰ ਕਹਿੰਦੇ ਵਿਰਲੇ ਹੀ ਉੱਠਦੇ ਨੇ। ਕਹਿੰਦੇ ਉਹ ਰਸ ਕੋਈ ਵਿਰਲਾ ਹੀ ਪੀਂਦਾ ਆ। ਜਰਾ ਮਰਨ ਦੁੱਖ ਫੇਰ ਨਾ ਹੋਏ। ਕਹਿੰਦੇ ਜਿਹੜੇ ਇਹਨਾਂ ਰਸਾਂ ਤੋਂ ਉੱਪਰ ਉੱਠ ਕੇ ਉਸ ਪ੍ਰੇਮ ਪਰਮੇਸ਼ਰ ਦੇ ਪ੍ਰੇਮ ਰਸ ਨੂੰ ਗ੍ਰਹਿਣ ਕਰਦੇ ਨੇ, ਕਹਿੰਦੇ ਉਹਨਾਂ ਦਾ ਫਿਰ ਜਿਹੜਾ ਜਰਾ ਹੁੰਦਾ ਬੁਢਾਪਾ, ਕਹਿੰਦੇ ਉਹਨਾਂ ਦਾ ਬੁਢਾਪਾ ਵੀ ਖਤਮ ਹੋ ਜਾਂਦਾ। ਕਹਿੰਦੇ ਉਹਨਾਂ ਦਾ ਜਨਮ ਮਰਨ ਦਾ ਦੁੱਖ ਵੀ ਕੱਟਿਆ ਜਾਂਦਾ। ਕਹਿੰਦੇ ਜਨਮ ਮਰਨ ਦਾ ਦੁੱਖ ਵੀ ਕੱਟਿਆ ਜਾਂਦਾ ਆ ਤੇ ਉਹਨਾਂ ਨੂੰ ਸਰੀਰਕ ਬੁਢਾਪਾ ਵੀ ਫਿਰ ਤੰਗ ਨਹੀਂ ਕਰਦਾ। ਸੋ ਇਹ ਮਹਾਰਾਜ ਵੈਸੇ ਤਾਂ ਸ਼ਬਦ ਬਹੁਤ ਲੰਮਾ ਹੈ, ਪਰ ਆਪਣਾ ਜਿਹੜਾ ਸਮਾਂ ਹੁਣ ਹੋ ਗਿਆ। ਸੋ ਇਹ ਸ਼ਬਦ ਦੀ ਵਿਚਾਰ ਵੇਖੋ ਮਹਾਰਾਜ, ਊਂ ਤਾਂ ਚਲੋ ਆਪਾਂ ਨੂੰ ਸਮਾਂ ਨਹੀਂ ਮਿਲਦਾ, ਕੋਈ ਸਹਿਜ ਪਾਠ ਕਰਦਾ ਹੈ ਕਿ ਨਹੀਂ, ਹੈ ਨਾ, ਫਿਰ ਪੂਰਾ ਸ਼ਬਦ ਪੜ੍ਹ ਲੈਂਦੇ ਨਾ ਤੇ ਆਪਾਂ ਨੂੰ ਕਾਫੀ ਵਿੱਚੋਂ ਜਿਹੜਾ ਉਹ ਗਿਆਨ ਪਤਾ ਲੱਗਦਾ ਅਤੇ ਬਾਣੀ ਨਾਲ ਫਿਰ ਪ੍ਰੇਮ ਵੀ ਪੈਂਦਾ ਸਾਡਾ ਖੁਦ ਦਾ ਵੀ। ਤੁਹਾਡਾ ਮਨ ਕਰਦਾ ਹੋਏਗਾ ਨਾ ਵੀ ਆਪ ਪੜ੍ਹੀਏ, ਵਿਚਾਰੀਏ, ਅਤੇ ਜਦੋਂ ਵੀ ਇੱਦਾਂ ਸਮਾਂ ਮਿਲੇ ਤਾਂ ਆਪਣੇ ਕੋਲ ਵੇਖੋ ਬਾਣੀ ਤਾਂ ਹੁੰਦੀ ਹੈ ਨਾ, ਆਪਾਂ ਪੜ੍ਹ ਸਕਦੇ ਹਾਂ। ਜਿਹੜੀ ਗੱਲ ਦਾ ਨਹੀਂ ਪਤਾ ਲੱਗਦਾ ਤਾਂ ਆਪ ਪੁੱਛ ਸਕਦੇ। ਸੋ ਇੰਨੀ ਸ਼ਬਦ ਦੀ ਵਿਚਾਰ ਕਰਦਿਆਂ ਹੋਇਆਂ ਭੁੱਲਾਂ ਬਖਸ਼ ਦੇਣੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।